ਤੋ ਬਾਣੀ ਜੋ ਅਸੀਂ ਪੜ੍ਹ ਚੁੱਕੇ ਹਾਂ, ਨਾਮਾਨ ਕੋੜ੍ਹੀ ਕ੍ਰੋਧ ਨਾਲ ਭਰਿਆ ਹੋਇਆ, ਗੁੱਸੇ ਨਾਲ ਭਰਿਆ ਹੋਇਆ ਆਪਣੇ ਰੱਥ ਨੂੰ ਵਾਪਸ ਮੋੜਨ ਡੈ ਪਿਆ। ਵਾਪਸ ਮੋੜ ਕੇ ਤੁਰ ਪਿਆ। ਆਖਦਾ ਮਨ ਦੇ ਵਿੱਚ, ਦੂਜੇ ਨੂੰ ਆਪਣੇ ਚਾਕਰਾਂ ਨੂੰ ਆਖਦਾ, ਮੈਂ ਤਾਂ ਵਿਚਾਰ ਕਰਦਾ ਸੀ ਪਾਦਰੀ ਸਾਹਿਬ ਆਏਗਾ, ਮੇਰੇ ਕੋਲ ਆਏਗਾ ਅਤੇ ਮੇਰੀ ਬਿਮਾਰੀ ਵਾਲੇ ਸਥਾਨ ਤੇ ਆਣ ਕੇ ਹੱਥ ਫੇਰੇਗਾ ਅਤੇ ਮੈਨੂੰ ਠੀਕ ਕਰੇਗਾ। ਕ੍ਰੋਧ ਨਾਲ ਭਰਿਆ ਹੋਇਆ ਵਾਪਸ ਮੁੜ ਗਿਆ ਤੇ ਬਿਮਾਰੀ ਨਾਲ ਜਾਣ ਡਈ ਸੀਗੀ। ਸ਼ਰਾਪ ਵਾਪਸ ਜਾਣ ਡਿਆ ਸੀ, ਦਿੱਕਤ ਵਾਪਸ ਜਾਣ ਡਈ ਸੀਗੀ। ਅੱਜ ਵੀ ਬਹੁਤ ਸਾਰੇ ਲੋਕ ਇਦਾਂ ਹੀ ਚਰਚਾਂ ਦੇ ਵਿੱਚ ਆਉਂਦੇ ਨੇ, ਖੁਦਾਵੰਦ ਦੇ ਘਰ ਦੇ ਵਿੱਚ ਆਉਂਦੇ ਨੇ, ਦੁਖੀ ਮਨ ਨਾਲ ਆਉਂਦੇ ਨੇ, ਦੁਖੀ ਮੁੜ ਜਾਂਦੇ ਨੇ। ਬੁਰਿਆਈ ਲੈ ਕੇ ਆਉਂਦੇ ਨੇ, ਬੁਰਿਆਈ ਨਾਲ ਲੈ ਜਾਂਦੇ ਨੇ। ਰੋਗ ਨਾਲ ਲੱਦੇ ਆਉਂਦੇ ਨੇ, ਰੋਗ ਨਾਲ ਲੱਦੇ ਚਲੇ ਜਾਂਦੇ ਨੇ। ਘਮੰਡ ਨਾਲ ਆਉਂਦੇ ਨੇ, ਉਸੇ ਘਮੰਡ ਨੂੰ ਵਾਪਸ ਲੈ ਜਾਂਦੇ ਨੇ। ਲੇਕਿਨ ਨਮਰ ਕਰ ਲਵੇ, ਦੀਨ ਕਰ ਲਵੇ, ਛੋਟਾ ਕਰ ਲਵੇ ਤਾਂ ਚੰਗੇ ਹੋ ਜਾਣਗੇ। ਹਾਲੇਲੂਇਆ।